ਪੰਜਾਬ ਦੌਰੇ ਤੇ ਆਣਗੇ ਆਪ ਸੁਪਰੀਮੋ arvind kejriwal। ਕੱਲ ਜਲੰਧਰ ਆਉਣਗੇ arvind kejriwal। 9 ਅਕਤੂਬਰ ਨੂੰ ਬਠਿੰਡਾ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਦੱਸਦੀ ਕਿ ਜਲੰਧਰ 'ਚ ਸੀਐਮ ਮਾਨ ਦੇ ਨਾਲ 5000 ਕਰੋੜ ਰੁਪਏ ਦੇ ਨਿਵੇਸ਼ ਨਾਲ ਬਿਜਲੀ ਟਰਾਂਸਮਿਸ਼ਨ ਅਤੇ ਵੰਡ ਕਾਰਜਾਂ ਦੀ ਸ਼ੁਰੂਆਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ ਤੇ 2 ਦਿਨ ਦੇ ਪੰਜਾਬ ਦੌਰੇ ਤੇ ਆਣਗੇ ਆਪ ਸੁਪਰੀਮੋ arvind kejriwal। ਕੱਲ ਜਲੰਧਰ ਆਉਣਗੇ, 9 ਅਕਤੂਬਰ ਨੂੰ ਬਠਿੰਡਾ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਜਲੰਧਰ 'ਚ ਸੀਐਮ ਭਗਵੰਤ ਮਾਨ ਦੇ ਨਾਲ 5000 ਕਰੋੜ ਰੁਪਏ ਦੇ ਨਿਵੇਸ਼ ਦੇ ਨਾਲ ਬਿਜਲੀ ਟਰਾਂਸਮਿਸ਼ਨ ਅਤੇ ਫੰਡ ਕਾਰਜਾਂ ਦਾ ਸ਼ੁਰੂਆਤ ਵੀ ਉਹਨਾਂ ਦੇ ਵੱਲੋਂ ਕੀਤੀ ਜਾਏਗੀ ਤੇ ਕੱਲ ਤੋਂ 2 ਦਿਨਾਂ ਦੇ ਦੌਰੇ ਤੇ ਨੇ ਆਪ ਸੁਪਰੀਮੋ arvind kejriwal। ਤੇ ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, 2 ਦਿਨਾਂ ਦੇ ਦੌਰੇ ਤੇ ਕੇਜਰੀਵਾਲ?
ਦੇਖੋ, ਬਿਲਕੁਲ ਜਿਹੜੀ ਜਾਣਕਾਰੀ ਸਾਡੇ ਕੋਲ ਆ ਰਹੀ ਹੈ ਉਹਦੇ ਮੁਤਾਬਕ arvind kejriwal 2 ਦਿਨਾਂ ਪੰਜਾਬ ਦੌਰੇ ਤੇ ਰਹਿਣਗੇ ਔਰ ਇਹਨਾਂ 2 ਦਿਨਾਂ ਦੇ ਦੌਰਾਨ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ ਬਠਿੰਡਾ ਤੇ ਜਲੰਧਰ ਦੇ ਇਲਾਕਿਆਂ ਦੇ ਵਿੱਚ ਜਾਣਗੇ। ਔਰ ਜਿੱਥੇ ਜਾਣਕਾਰੀ ਮੁਤਾਬਕ ਦੇਖੋ, ਪਹਿਲਾਂ ਜਲੰਧਰ ਦੀ ਗੱਲ ਕਰ ਲਈਏ ਤਾਂ ਉਹ ਮੁੱਖ ਮਹਿਮਾਨ ਵਜੋਂ ਮੁੱਖ ਮੰਤਰੀ ਦੇ ਨਾਲ ਰਹਿਣਗੇ, ਕਿਉਂਕਿ ਕਈ ਪ੍ਰੋਗਰਾਮਾਂ ਦਾ, ਕਈ ਨਵੇਂ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਿਆ ਜਾਣਾ ਹੈ। ਦੇਖੋ, 5000 ਕਰੋੜ ਦਾ ਜਿਹੜਾ ਹੈਗਾ ਨਿਵੇਸ਼ ਦੀ ਗੱਲ ਕੀਤੀ ਜਾ ਰਹੀ ਹੈ, ਉਸ ਦਾ ਜਿਹੜਾ ਉਦਘਾਟਨ ਹੈ ਪ੍ਰੋਜੈਕਟ ਦਾ ਉਹ ਜਲੰਧਰ ਦੇ ਵਿੱਚ ਕਰਨਗੇ ਮੁੱਖ ਮਹਿਮਾਨ ਵਜੋਂ ਮੁੱਖ ਮੰਤਰੀ ਦੇ ਨਾਲ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਜਿਹੜਾ ਹੈਗਾ ਇੱਕ ਫੈਸਟੀਵਲ ਹੈ ਵਨ ਇੰਡੀਆ 2025 ਨੈਸ਼ਨਲ ਜਿਹੜਾ ਕਲਚਰਲ ਫੈਸਟੀਵਲ, ਉੱਥੇ ਉਹਨਾਂ ਨੇ ਸ਼ਾਮਲ ਹੋਣਾ। ਉਸ ਤੋਂ ਬਾਅਦ ਅਗਲੇ ਦਿਨ ਉਹ ਬਠਿੰਡੇ ਜਾਣਗੇ। ਬਠਿੰਡਾ ਦੇ ਵਿੱਚ ਦੇਖੋ ਸਿੱਧੇ ਤੌਰ ਤੇ, ਕਿਉਂਕਿ ਪਹਿਲਾਂ ਐਲਾਨ ਹੋਇਆ ਸੀ ਕਿ ਪੰਜਾਬ ਦੇ ਵਿੱਚ 3100 ਨਵੇਂ ਖੇਡ ਮੈਦਾਨਾਂ ਦੀ ਜਿਹੜੀ ਸ਼ੁਰੂਆਤ ਕੀਤੀ ਜਾਣੀ ਹੈ, ਤਾਂ ਉਸ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਜਾਣਾ, ਤਾਂ ਮੁੱਖ ਮੰਤਰੀ ਦੇ ਨਾਲ arvind kejriwal ਮੁੱਖ ਮਹਿਮਾਨ ਵਜੋਂ ਸ਼ਾਮਲ ਰਹਿਣਗੇ। ਤਾਂ ਇਸ ਤਰ੍ਹਾਂ ਜਿਹੜੇ ਹੋਰ ਕਈ ਜਿਹੜੇ ਪ੍ਰੋਜੈਕਟ ਨੇ ਜਿਨ੍ਹਾਂ ਦੀ ਸ਼ੁਰੂਆਤ ਕੀਤੀ ਜਾਣੀ ਹੈ, ਬੇਸ਼ੱਕ ਮੁੱਖ ਮੰਤਰੀ ਨੇ ਉਹਨਾਂ ਪ੍ਰੋਜੈਕਟਾਂ ਦੀ ਸ਼ੁਰੂਆਤ ਕਰਨੀ, ਪਰ ਨਾਲ ਮੁੱਖ ਮਹਿਮਾਨ ਦੇ ਵਜੋਂ arvind kejriwal ਹੋਰਾਂ ਦੇ ਨਾਲ ਪਹੁੰਚਣ ਦੀ ਜਿਹੜੀ ਹੈਗੀ ਹੈ ਜਾਣਕਾਰੀ ਆ ਰਹੀ ਹੈ। ਤਾਂ arvind kejriwal ਹੋਣੀ ਅੱਜ ਪਹੁੰਚ ਜਾਣਗੇ ਪੰਜਾਬ ਔਰ 2 ਦਿਨ ਅਗਲੇ ਜਿਹੜੇ ਆ ਉਹ ਪੰਜਾਬ 'ਚ ਹੀ ਹੋਣਗੇ, ਪਹਿਲਾਂ ਜਲੰਧਰ ਤੇ ਫਿਰ ਬਠਿੰਡਾ। ਤਾਂ ਕਈ ਪ੍ਰੋਜੈਕਟ ਜਿਹੜੇ ਨੇ ਉਹਨਾਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਪੰਜਾਬ ਦੇ ਵਿੱਚ। ਜੀ
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਕਈ ਪ੍ਰੋਜੈਕਟਾਂ ਦਾ ਨੀਂਹ ਪੱਥਰ ਆਪ ਸੁਪਰੀਮੋ arvind kejriwal ਦੇ ਵੱਲੋਂ ਰੱਖਿਆ ਜਾਏਗਾ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ ਵੀ ਉਹ ਜਾਣਗੇ ਤੇ ਕੱਲ ਤੋਂ ਉਹਨਾਂ ਦਾ 2 ਦਿਨੀ ਪੰਜਾਬ ਦੌਰਾ ਹੈ।